ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਦਿਆਲਪੁਰਾ ਮਿਰਜੇ ਕਾ ਜੀ, ਜ਼ਿਲ੍ਹੇ ਬਠਿੰਡੇ ਦਾ ਪਿੰਡ ਤੇ ਤਹਿਸੀਲ ਇਹਨੂੰ ਰਾਮਪੁਰਾ ਫੂਲ ਪੈਂਦੀ ਆ, ਨੇੜੇ ਭਗਤਾ ਭਾਈ ਕਾ ਸ਼ਹਿਰ ਰਹਿ ਜਾਂਦਾ ਜੀ। ਟੌਪ ਕਲਾਸ ਹੀਫਰਾਂ ਨੇ ਅੱਜ ਜੀ। ਤੁਸੀਂ ਨਵਾਂ ਫਾਰਮ ਸ਼ੁਰੂ ਕਰਨਾ ਜੀ, ਬਰੀਡ ਤੇ ਕੰਮ ਕਰਨਾ ਤਾਂ ਨਗੀਨੇ ਲੈ ਜਿਓ। ਵੀਡੀਓ ਨੂੰ ਐਂਡ ਤੱਕ ਦੇਖਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਮੇਰਾ ਨਾਮ ਸਾਹਿਲ ਹੈ ਜੀ, ਪਿੰਡ ਦਿਆਲਪੁਰਾ ਮਿਰਜ਼ਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਹੈ ਜੀ। ਤੇ ਜਿਹੜੇ ਮੇਰੇ ਕੰਟੈਕਟ ਨੰਬਰ ਹੈ ਜੀ, ਉਹ ਮੇਰਾ ਹੈਗਾ, ਮੇਰਾ ਨਾਮ ਸਾਹਿਲ ਹੈ, 9915433763। ਮੇਰੇ ਪਿਤਾ ਜੀ ਦਾ ਨਾਮ ਗਾਜੂ ਆ, ਉਹਨਾਂ ਦੇ ਨਾਂ ਨਹੀਂ ਜਾਣੇ ਜਾਂਦੇ ਪਿੰਡ ਦੇ ਵਿੱਚ। ਉਹਨਾਂ ਦਾ ਨੰਬਰ ਹੈਗਾ 99151 55748।
ਠੀਕ ਆ ਬਾਈ, ਇੱਕ ਨੰਬਰ ਡੱਬੀ ਹੀਫਰ ਤੋਂ ਸ਼ੁਰੂ ਕਰ ਰਹੇ।
ਹਾਂਜੀ,
ਦੰਦੋ ਕਿਵੇਂ ਆ ਜੀ ਇਹ?
ਇਹ ਦੰਦੋਂ ਦੁੱਗੀ ਹੈ ਜੀ, 6 ਮਹੀਨੇ ਤੋਂ ਪਲੱਸ ਗੱਭਣਾ, ਜੈਨੂਅਨ ਇਹਦਾ ਰਿਕਾਰਡ ਆ ਪ੍ਰੋਪਰ।
ਸਾਰਾ ਪ੍ਰੋਪਰ ਇਹਦਾ ਆਪਦਾ, ਇਹਦੇ ਜਿਹਤੋਂ ਪ੍ਰੈਗਨੈਂਟ ਆ ਉਹਦਾ ਪ੍ਰੋਪਰ।
ਤਾਂ ਡੋਜ ਹੋਂਗ ਕੋਈ ਸੀਮਨ ਹੋਵੇ, ਉਹ ਤੋਂ ਸੈਕਸਡ ਸੀਮਨ ਤੋਂ ਗੱਭਣਾ ਇਹ।
ਇਹ ਸੈਕਸਰ ਸੀਮਨ ਆ, ਇਹ ਕਾਹਦਾ ਵਰਲਡ ਵਾਈਡ ਦਾ ਆ ਗਿਆ?
ਨਹੀਂ, ਡੋਜ ਹੋਂਗ ਆ, ਮੈਂ ਤੁਹਾਨੂੰ ਸਟ੍ਰੋ ਤੇ ਵੀ ਦਿਖਾ ਦੂੰਗਾ, ਕੋਈ ਗੱਲ ਜਿਹੜਾ ਬੰਦਾ ਲਊਗਾ ਉਹ ਆਪ ਉਹਨੂੰ ਦੇ ਦਾਂਗੇ ਸਾਰਾ ਕੁਝ ਗੱਲਬਾਤ।
ਅੱਛਾ ਸਟਰੋ। ਉਹਨੂੰ ਦੇ ਦਾਂਗੇ ਆਪਾਂ ਸਾਰਾ ਰਿਕਾਰਡ। ਠੀਕ ਆ। ਮਾਂ ਦਾ ਦੁੱਧ ਬਾਈ ਕਿੰਨਾ ਕੁ ਦੱਸਿਆ ਮਾਲਕ?
ਦੁੱਧ ਬੰਦੇ ਨੇ ਤਾਂ ਬਈ ਆਪਾਂ ਨੂੰ 45 ਲੀਟਰ ਦੱਸ ਕੇ ਦਿੱਤਾ, ਆਪਾਂ ਜਿਵੇਂ ਮਰਜ਼ੀ ਮੰਨ ਕੇ ਲੈ ਲਿਓ ਉਹਨੂੰ। ਪਰ ਹੈ ਮੰਨ ਲਓ ਕਿ ਹੁਣ ਤੁਹਾਨੂੰ ਵੀ ਪਤਾ ਹੀ ਆ ਕੋਈ ਵੱਛੀ ਕਿੰਨੀ ਕੁ ਜ਼ਿਆਦਾ ਸੋਹਣੀ ਆ।
ਦਿੱਤਾ ਹੋਊ। ਬਰੀਡ ਬਹੁਤ ਜ਼ਿਆਦਾ ਬਰੀਡ ਆ ਵੈੜ ਦੀ, ਬਹੁਤ ਹੀ ਜ਼ਿਆਦਾ ਬਰੀਡ।
ਹਾਂ, ਜਿਹਨੂੰ ਆਪਾਂ ਐ ਨਹੀਂ ਨਾਰਮਲ ਬਰੀਡ ਨਹੀਂ ਕਹਿ ਸਕਦੇ ਆਪਾਂ ਇਹਨੂੰ।
ਟੌਪ ਕਲਾਸ ਹੀ ਬਰੀਡ, ਇਹ ਫਾਰਮ ਵਾਲੀਆਂ ਚੀਜ਼ਾਂ ਵੀਰੇ।
ਹਾਂ, ਥਾਣਾ ਕੋਈ ਐਕਸਟਰਾ ਥਣ ਫੋਟ ਕੁਛ ਐਕਸਟਰਾ ਕੁਛ ਨਹੀਂ ਹੋਣਾ ਇਹਦੇ, ਜਮਾ ਅੰਦਰੋਂ ਠੀਕ ਹੈ।
ਬਾਕੀ ਤੁਸੀਂ ਚੈੱਕ ਕਰ ਸਕਦੇ ਹੋ। ਠੀਕ ਆ।
ਆਪਣੀ 6 ਤੋਂ ਪਲੱਸ ਗੱਭਣਾ, ਠੀਕ ਹੈ, ਆਪਦੇ ਡਾਕਟਰ ਲਿਆ ਕੇ ਚੈੱਕ ਕਰਾ ਲਿਓ ਸੀ ਜਿਹੜਾ ਮਰਜ਼ੀ, ਹਾਂ
ਆਪਦਾ ਡਾਕਟਰ ਨੂੰ ਲੈ ਕੇ ਆ। ਸਹੀ ਗੱਲ ਆ, ਆਪਾਂ ਕਰਾ ਕੇ ਲਿਆਂਦੀ, ਅਗਲਾ ਆਪਦਾ ਕਰਾ ਕੇ ਲੈ ਜਾ।
ਕਰਾ ਕੇ ਲੈ ਜੇ। ਬਾਕੀ ਤੁਸੀਂ ਐਕਟਿਵਨੈਸ ਕਿੰਨੀ ਚੈੱਕ ਕਰ ਸਕਦੇ ਹੋਗੇ ਹੁਣ। ਬਾਕੀ ਤਾਂ ਵੀਰੇ ਹੁਣ ਆਪ ਤੁਹਾਨੂੰ ਪਤਾ ਪੱਟੇ ਪੁੱਟੇ ਪਾਏ ਆਪਾਂ,
ਬਾਕੀ ਜਿਹੜਾ ਆਪਾਂ ਰਿਕਾਰਡ ਦਿੰਨੇ ਹੁੰਨੇ DNA ਤੱਕ ਦੀ ਗਰੰਟੀ ਹੁੰਦੀ ਆ।
ਆਪਣੇ DNA ਤੱਕ ਦੀ ਗਰੰਟੀ ਆਪਣੇ ਚਾਰੇ ਬੱਚਿਆਂ ਦੀ,
ਅੱਛਾ, ਜਿਹਦਾ ਹੁੰਦਾ ਨਹੀਂ ਆਪਾਂ ਬੋਲਦੇ ਹੀ ਨਹੀਂ ਫਿਰ।
ਉਹ ਜਿਹੜਾ ਆਪਾਂ ਬੋਲਦੇ ਨਹੀਂ, ਆਪਾਂ ਤੁਹਾਨੂੰ ਮੈਂ ਜੈਨੂਅਨ ਹੀ ਗੱਲ ਕਰ ਰਿਹਾ, ਚਾਰਾਂ ਦੀ DNA ਤੱਕ ਦੀ। ਇਹਦੇ ਵਿੱਚ ਕੁਝ ਬੱਚੇ ਆਏ ਮੇਰੇ ਆਪਦੇ ਘਰ ਦੇ ਬੱਚੇ ਆ।
ਠੀਕ ਆ।
ਉਹ ਮੈਂ ਤੁਹਾਨੂੰ ਇੱਕ ਗੱਲ ਆ ਵੀ ਆਪਣੇ ਜਿਹੜਾ ਮਰਜ਼ੀ ਜਨਮ ਤੋਂ ਲੈ ਕੇ ਵੀਡੀਓ ਲੈ ਲਿਓ ਉਹਨਾਂ ਦੀ, ਆਪਾਂ ਜਨਮ ਤੋਂ ਲੈ ਕੇ ਵੀਡੀਓ ਵੀ ਦੇ ਦਾਂਗੇ।
ਸੌਦਾ ਕਰ ਲੇ ਕੋਈ ਵੀਰ, ਜੇ ਕਿਸੇ ਨੂੰ ਵਹਿਮ ਹੋਵੇ ਚਾਹੇ DNA ਕਰਾ ਕੇ ਲੈ ਜਾ।
ਆਪਾਂ ਨੂੰ ਆਪਾਂ ਪਹਿਲਾਂ ਵੀ ਵੀਡੀਓ ਦੇ ਵਿੱਚ ਕਹਿੰਦੇ ਹੁਣ ਜਿਹੜੀ ਤਾਂ ਕਹਿਤਾ ਉਹਦਾ DNA ਕਰਾ ਲਓ, ਤੇ ਜਿਹੜੀ ਦਾ ਕਿਹਾ ਨਹੀਂ ਉਹ ਜਿਵੇਂ ਮਰਜ਼ੀ ਲੈ ਜਾਓ,
ਉਹ ਜਿਵੇਂ ਮਰਜ਼ੀ, ਚੰਗੀ ਮਾੜੀ ਮਰਜ਼ੀ ਸਮਝ ਕੇ ਲੈ ਜਾਓ।
ਮਰਜ਼ੀ ਸਮਝ ਕੇ ਲੈ ਲਿਓ।
ਜਿਹੜਾ 2 ਨੰਬਰ ਵੀਰੇ ਕਾਲੀ ਹੀਫਰ ਆ ਗਈ, ਬਲੈਕ ਜਰਸੀ।
ਆ ਕਾਲੀ ਬਲੈਕ ਜਰਸੀ ਕਹਿ ਸਕਦੇ, ਜਰਸੀ
ਬਲੈਕ ਕਾਹਦੀ ਗੋਲਡਨ ਹੀ ਆ ਬਾਈ ਇਹ ਹਨਾ, ਸੋਹਣਾ ਹੀ ਆ ਇੱਕ ਹਿਸਾਬ ਦਾ, ਬਲੈਕ ਗੋਲਡਨ ਕਹਿ ਸਕਦੇ ਆ ਆਪਾਂ।
ਲਓ। ਹਾਂ, ਇੱਕ ਆਹ ਦੇਖੋ ਜੀ ਹੁਣ
ਤੇ ਦੰਦੋ ਕਿਵੇਂ ਆ ਵੀਰੇ?
ਕੁਆਲਿਟੀ ਚੈੱਕ ਕਰੋ। ਦੰਦੋ ਪਿਓਰ ਖੀਰੀ ਜੀ, ਜਮਾ ਪਿਓਰ ਹੀ।
ਗਰੰਟਡ। ਕਿੰਨੇ ਸਮੇਂ ਦੀ ਕਨਫਰਮ ਆ?
ਇਹ 5 ਤੋਂ ਉੱਤੇ ਆ ਜੀ।
5 ਪਲੱਸ ਆ, ਪੰਜਾਂ ਦੀ ਮੰਨ ਕੇ ਆਵੇ ਅਗਲਾ ਹਨਾ।
ਹਾਂਜੀ ਹਾਂਜੀ, ਹਾਂ ਲਓ,
ਤੇ ਇਹਦਾ ਵਿਦ ਰਿਕਾਰਡ ਆ ਇਹ।
ਹਾਂ ਹਾਂ, ਆਹ ਦੇਖੋ ਜੀ
ਠੀਕ ਆ। ਕੁਆਲਿਟੀ ਬਹੁਤ ਜ਼ਿਆਦਾ ਕੁਆਲਿਟੀ ਆ, ਤੁਸੀਂ ਦੇਖ ਸਕਦੇ ਹੋ ਹਨਾ।
ਕੁਆਲਿਟੀ ਆਪਣੇ।
ਬਰੀਡ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਹੱਥ ਧਰਾਣੀ, ਮੈਂ ਗਰੰਟੀ ਲੈਂਦਾ ਇਸ ਗੱਲ।
ਕੰਪਰੋਮਾਈਜ਼ ਹੈ ਨਹੀਂ ਬਰੀਡ 'ਚ।
ਬਰੀਡ ਦੇ ਵਿੱਚ
ਜੇ ਬਰੀਡ ਹੈਗੀ ਆ ਤਾਂ ਕਵਾਂਗੇ, ਨਹੀਂ ਆਪਾਂ ਐਵੇਂ ਕਿਸੇ ਨੂੰ ਗਲਤ ਨਹੀਂ ਗਾਈਡ ਕਰਦੇ ਬਈ ਆਹ ਬਰੀਡ ਆਏ ਆ, ਅਗਲੇ ਦਾ ਨੁਕਸਾਨ ਨਹੀਂ ਕਰਦੇ ਹਨਾ।
ਹਾਂ, ਪੂਛਾਂ ਮਰੋੜਨ ਦਾ ਕੋਈ ਫਾਇਦਾ ਨਹੀਂ ਬਾਈ। ਹਾਂ, ਇਹ ਯਾਰ ਸ਼ੋਅ ਮੈਚ ਵਾਲੀਆਂ ਚੀਜ਼ਾਂ।
ਹਾਂ, ਸ਼ੋਅ ਮੈਚ ਵਾਲੀ ਆ। ਮੰਨ ਲਓ ਘਰੇ ਖੜੀ ਵੀ ਦੱਸੂਗੀ ਬਈ ਮੈਂ ਕੋਈ ਚੀਜ਼ ਹੈਗੀ ਆ ਹਨਾ।
ਹਾਂ,
ਆਏ ਨਹੀਂ ਅਗਲਾ ਬਈ ਗੁਆਂਢੀ ਆ ਕੇ ਕਹਿ ਦੂ ਤੂੰ ਆਹ ਕੀ ਲੈ ਕੇ ਆਂਦਾ ਹਨਾ।
ਆ ਕੀ ਲੈ ਕੇ ਆਂਦਾ। ਇਹ ਗੱਲ ਹੈਗੀ, ਆਪਣੇ ਕੋਲ ਚੀਜ਼ਾਂ ਟੌਪ ਕਲਾਸ ਹੀ ਹੁੰਦੀਆਂ ਜਿਹੜੀ ਆਪਾਂ ਕਹਿ।
ਫੋਟ ਛਾਕ ਦਾ ਹੈ ਨਹੀਂ ਇਹਦੇ?
ਹੈਂ, ਨਾ ਨਾ, ਗਰੰਟੀ ਆਪਣੀ।
ਫੋਟ ਛਾਕ ਠੀਕ ਹੈ। ਇਹ ਡਰਦੀ ਹੈ ਨਾ ਥੋੜੀ ਜਿਹੀ, ਝੋਲੀ ਨਹੀਂ ਦਿਖਾਉਂਦੀ।
ਇਹ ਠਰਦੀਆਂ ਬਾਈ, ਤੈਨੂੰ ਪਤਾ ਖੁੱਲੀਆਂ ਫਿਰਦੀਆਂ ਆਈਆਂ।
ਝੋਲੀ ਨਹੀਂ ਦਿਖਾਉਂਦੀ ਥੋੜੀ ਜਿਹੀ।
ਹਾਂ, ਆਪਣੀ ਇਸ ਗੱਲ ਦੀ ਗਰੰਟੀ ਆ ਦੰਦਾਂ ਦੀ ਤੇ ਥਣਾਂ ਦੀ ਤੇ ਅੰਦਰੋਂ ਗੱਭਣ ਦੀ, ਫੁੱਲ A to Z ਦੀ।
ਫੋਟ ਛਾਕ ਫੁੱਲ ਗਰੰਟੀ ਆ। ਤੇ ਕੀਮਤ ਦੋਨਾਂ ਦੀ ਫਿਰ?
ਬਾਈ ਇਹਨਾਂ ਦੀ ਕੀਮਤ ਫੋਨ ਤੇ ਰਹਿਣ ਵਾਲੀ ਆ। ਜੇ ਦੇਖੋ ਬਰੀਡ ਕੁਆਲਿਟੀ ਲੈਨੇ ਆ ਆਪਾਂ ਕਿਤੋਂ ਵੀ, ਉਹ ਚੰਗੀ ਕੀਮਤ ਦੇ ਵਿੱਚ ਹੀ।
ਠੀਕ ਆ। ਹੂੰ ਹੂੰ
ਹੁਣ ਮੰਨ ਲਓ ਕਿ ਬਹੁਤ ਹੀ ਜ਼ਿਆਦਾ ਚੰਗੇ ਫਾਰਮ ਦੀਆਂ ਵੱਛੀਆਂ।
ਬਹੁਤ ਜ਼ਿਆਦਾ ਚੰਗੇ ਫਾਰਮ, ਚੰਗੀ ਚੀਜ਼ ਹੈ ਜੀ, ਇਹ ਤਾਂ ਗੱਲ ਹੈਗੀ ਆ।
ਹਾਂ ਹਾਂ, ਉਹ
ਤੇ ਕਈ ਵਾਰ ਚਲੋ ਕਿਸੇ ਵੀਰ ਨੇ ਹਨਾ ਪੈਸੇ ਥੋੜੇ ਹੁੰਦੇ, ਉਹਦੇ ਵਾਸਤੇ ਛੋਟੇ ਬੱਚੇ ਮੰਨ ਲਓ ਪਾਲ ਲੂਗਾ ਬੰਦਾ।
ਛੋਟੇ ਆਪਣੇ ਕੋਲ ਐ ਵੀ ਹੈਗਾ ਵੀਰੇ। ਵੀਰੇ ਦੇਖੋ ਪਤਾ ਕੀ ਗੱਲ ਆ, ਆਪਣੇ ਕੋਲੇ ਘੱਟ ਮੁੱਲ ਵਾਲੀ ਗੱਭਣ ਵੱਛੀਆਂ ਵੀ ਹੈਗੀਆਂ।
ਹੂੰ
ਮੰਨ ਲਓ ਕਿ ਕਿਸੇ ਵੀਰ ਨੇ ਨਾਰਮਲ HF ਲੈਣੀ ਆ, ਉਸ ਜਿਹੜਾ ਅੱਜ ਕੱਲ ਮਾਰਕੀਟ ਦੇ ਵਿੱਚ ਕਹਿ ਦਿੰਦੇ ਆ, ਉਹ HF ਵੱਛੀਆਂ ਵੀ ਹੈਗੀਆਂ ਆਪਣੇ ਕੋਲੇ।
ਹੂੰ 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 ਚਲੋ ਹਰੇਕ ਵੀਰ ਦਾ ਬਜਟ ਹੁੰਦਾ ਆਪਦਾ ਆਪਦਾ।
ਬਜਟ ਹੁੰਦਾ, ਮੰਨ ਲਓ ਕਿ ਲੈਣ ਦੀ ਚਾਹਵਾਨ ਹੋਵੇ ਬੰਦਾ, ਮੈਂ ਸਾਰਾ ਕੁਝ ਹੀ ਆਊ ਆਪਣੇ ਕੋਲੇ।
ਹਾਂ ਠੀਕ ਆ। ਇਹ ਬੱਚੇ ਦੀ ਕਿੰਨੀ ਕੁ ਉਮਰ ਹੋਊਗੀ ਬਈ?
ਇਹਦੀ 10 ਤੋਂ 10 ਕੁ ਮਹੀਨੇ, 10 11 ਮਹੀਨੇ ਦੇ ਵਿੱਚ ਵਿੱਚ ਅੱਜ ਆਸੇ ਪਾਸੇ ਏਜ ਹੋਊ।
ਸਾਲ ਤੋਂ ਅੰਦਰ ਅੰਦਰ ਹੀ ਆ।
ਹਾਂ, ਇਹਦੀ ABS striker ਦੇ ਬੁੱਲ ਦੀ ਆਪ ਇਹ ਬੱਚੀ DNA ਦੇ ਵਿੱਚ ਫੇਲ ਹੋ ਜੇ ਵੱਛੀ ਤਾਂ ਵੀ ਆਪਾਂ ਬੈਠੇ ਆ, ਆਪਾਂ ਦੁੱਗਣੇ ਪੈਸੇ ਦੇਵਾਂਗੇ।
ਆਪ। ਹੂੰ
ਆਹ ਵੱਛੀ, ਉਹ ਵੱਛੀ।
ਠੀਕ ਆ। ਤੇ ਮਾਂ ਦਾ ਦੁੱਧ ਇਹਦਾ ਬਈ?
ਇਹਦਾ ਮਾਂ ਦਾ ਦੁੱਧ ਬਾਈ 35 ਲੀਟਰ ਰਿਹਾ ਨਾਰਮਲ, ਜਾਂ ਮੰਨ ਲਈਏ ਆਪਾਂ 35 ਲੀਟਰ ਹੀ ਆ ਬਸ।
ਬਾਹਲੀ ਸੇਵਾ ਨਹੀਂ, ਜਾਨੀ ਨਾਰਮਲ ਜੀ ਸਾਂਭ ਸੰਭਾਲ ਤੇ।
ਹਾਂ, ਇਹ ਇੰਨਾ ਦੁੱਧ ਆਪਣੇ ਕੋਲ ਬੰਦੇ ਕੋਲ ਜਿਹੜੇ ਕੋਲ ਲਈ ਆ ਆਪਾਂ, ਉਹਦੇ ਕੋਲ ਗਰੰਟੀ ਸ਼ੁਦਾ, ਉਹ ਕਹਿੰਦਾ ਵੀ ਇਹਦੀ ABS striker ਬੁੱਲ ਦੀ, ਠੀਕ ਹੈ, ਇਹਦੀ ਗਰੰਟੀ ਆ ਆਪਣੀ, ਤੇ ਥਣਾ ਦੰਦਾਂ ਦੀ ਸਾਰੇ ਕਾਸੇ ਦੀ ਗਰੰਟੀ ਆ।
ਹੂੰ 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 ਇਹ ਤਾਂ ਬੱਚਾ ਹੀ ਆ।
ਬੱਚੀ ਦੇ ਤੁਸੀਂ ਐ ਹੁਣ ਚਲੋ ਨਵਾਈ ਧਮਾਈ ਆ ਬਾਈ, ਆ ਇੱਕ ਥੋੜਾ ਟਾਈਮ ਤੁਹਾਨੂੰ ਪਤਾ ਸੁਬਾਹ ਸੁਬਾਹ ਦਾ ਹੁੰਦਾ, ਉਸ ਕਰਕੇ ਤੁਹਾਨੂੰ ਪਤਾ ਇਹ ਥੋੜ੍ਹੀਆਂ ਲੂਈ ਪੜ ਗਈਆਂ ਖੜੀਆਂ।
ਨਵਾਈ ਧਵਾਈ ਆ ਸੁਬਾਹ ਦਾ। ਪਹਾੜੀ ਇਹ ਥੋੜਾ ਜਿਹਾ ਹੋ ਹੀ ਜਾਂਦਾ ਨਾ ਤੜਕੇ ਤੜਕੇ।
ਹਾਂ ਠੀਕ ਆ, ਬਾਕੀ ਤੁਸੀਂ ਕਿਤੇ ਸੁੱਕੀ ਦੀ ਇਹਨੂੰ ਆ ਕੇ ਜਿਹੜਾ ਬੰਦਾ ਵੀਰ ਲਊਗਾ ਇਹਨੂੰ, ਠੀਕ ਆ, ਆ ਕੇ ਕੋਲੇ ਆ ਕੇ ਜਿਹੜੀ ਮਰਜ਼ੀ ਸ਼ਾਹ ਦੇਖ ਲੇ, A to Z A1 ਇਹਦਾ
ਹੂੰ ਹੂੰ ਕੁਆਲਿਟੀ।
ਕੁਆਲਿਟੀ। ਆਪਾਂ ਮੈਂ ਤੁਹਾਨੂੰ ਪਹਿਲੇ ਦੱਸਿਆ ਨਾ, ਗਰੰਟੀ ਆਪਣੀ ਆਪਣੀ ਬਰੀਡ ਕੋ, ਜਿਹਦੇ ਵਿੱਚ ਕੋਈ ਬੰਦਾ ਕਹੇ ਦੇ ਵੀ ਆਹ ਇਸ ਗੱਲੋਂ ਤੇਰੀ ਵੱਛੀ ਮਾੜੀ ਆ ਬਰੀਡ ਦੇ ਵਿੱਚ, ਠੀਕ ਆ, ਜੋ ਰੇਟ ਸੌਦਾ ਉਹ ਗੱਲ ਵੱਖਰੀ ਹੈ ਇੱਕ।
ਹੂੰ ਹੂੰ ਬਰੀਡ ਦੇ ਵਿੱਚ ਠੀਕ, ਉਹ ਵੱਖਰੀ ਗੱਲ। ਲੈ ਚੱਲੀ ਵੀਰੇ, ਕੁਆਲਿਟੀ ਬਹੁਤ ਹੀ ਜ਼ਿਆਦਾ ਚੰਗੀ ਹੈ ਵੀਰੇ, ਝੋਲੀ ਸੋਹਣੀ ਹੈ, ਫੋਟ ਸ਼ਾਂਕ ਭੋਰਾ ਵੀ ਨਹੀਂ।
ਹਾਂ
10 ਤੋਂ 11 ਮਹੀਨੇ ਦੀ ਏਜ ਆ, ਬੱਚਾ ਹੀ ਆ, ਜਾਣੀ ਤੁਸੀਂ 6 ਮਹੀਨੇ ਇਹਨੂੰ ਮੈਨੇਜ ਕਰ ਲਿਓ ਤੇ ਤਿਆਰ ਹੋ ਜੂਗੀ। ਕਈ ਵਾਰ ਕਿਸੇ ਵੀਰ ਦਾ ਬਜਟ ਥੋੜਾ ਹੁੰਦਾ ਹਨਾ, ਤੇ ਉਹ ਚਲੋ ਇਦਾਂ ਦਾ ਪਸ਼ੂ ਤਿਆਰ ਕਰ ਸਕਦਾ।
ਹਾਂ ਹਾਂਜੀ ਹਾਂਜੀ,
ਇਹਦੀ ਕੀਮਤ ਵੀ ਬਾਈ ਫੋਨ ਤੇ ਆ
ਨਹੀਂ ਇਹਦੀ ਬਸ ਆਪਾਂ ਲੈਣੀ ਹੈ ਜੀ 24,000 ਰੁਪਇਆ ਬਸ।
24,000 ਰੁਪਇਆ। ਠੀਕ ਆ ਬਾਈ।
ਹਾਂ, ਇਹ ਬਰੀਡ ਦੇ ਹਿਸਾਬ ਨਾਲ ਵੀਰੇ ਅੱਜ ਕੱਲ ABS striker ਦਾ ਤੁਸੀਂ ਬੁੱਲ ਦੇ ਰੇਟ ਪੁੱਛ ਕੇ ਦੇਖੋ ਇੱਕ ਵਾਰੀ ਸਟਰੋਆਂ ਦੇ, ਤੁਹਾਨੂੰ ਪਤਾ ਲੱਗ ਜੂ ਵੀ ਅਗਲੇ ਤੋਂ ਆਪਾਂ ਦੁੱਧ ਦੇ ਪੈਸੇ ਲੈਨੇ ਆ, ਕੋਈ ਬਾਹਲੇ ਪੈਸੇ ਨਹੀਂ ਇਹਦੇ ਵਿੱਚ।
ਕਿਉਂਕਿ ਸਟਰੋ ਦੀ ਕੀਮਤ ਜ਼ਿਆਦਾ ਬਹੁਤ ਆ।
ਹਾਂ,
ਤੇ 2 ਨੰਬਰ ਆ, ਸੌਰੀ 4 ਨੰਬਰ ਨਗ ਜੀ।
4 ਨੰਬਰ ਬੱਚਾ, ਇਹ ਬੱਚਾ ਆਪਣੇ ਜਮਾ ਜੈਨੂਅਨ ਕਰਦਾ।
ਠੀਕ ਆ। ਇਹ ਕਿਹੜੀ ਹੈ ਸੀਮਨ ਦਾ ਵੀਰੇ?
ਇਹ ਕੈਸਟਰੋ ਬੁੱਲ 423 ਬੁੱਲ ਹੈ ਇਹਦਾ।
ਠੀਕ ਆ।
ਇਹਦੀ ਮਾਂ ਮੇਰੇ ਕੋਲੇ ਮੈਂ ਘਰੇ ਚਵਾ ਕੇ ਕਿਸੇ ਬੰਦੇ ਨੂੰ ਦਿੱਤੀ ਸੀ, ਉਹ ਬੰਦੇ ਨੇ 38 ਲੀਟਰ ਇਹਦੀ ਮਾਂ ਚਵਾ ਕੇ ਦਿੱਤੀ ਸੀ। ਆਪਾਂ ਦਿੱਤੀ ਸੀ 1,30,000 ਦੀ, ਗਾਂ ਬੰਦੇ ਨੇ 1,45,000 ਦੀ ਵੇਚੀ ਸੀ ਇਹਦੀ ਮਾਂ ਦੁੱਧ ਚਵਾ ਕੇ।
38 ਲੀਟਰ ਚਵਾ ਕੇ।
ਹਾਂ, 38 ਲੀਟਰ ਉਹਨੇ ਵੀ ਚਵਾ ਕੇ ਦਿੱਤੀ ਸੀ, ਮੈਂ ਵੀ ਚਵਾ ਕੇ ਦਿੱਤੀ ਸੀ।
ਠੀਕ ਆ।
ਮਾਂ ਦੀ ਵੀ ਜਨਮ ਤੋਂ ਲੈ ਕੇ ਹਰੇਕ ਚੀਜ਼ ਦੀ ਵੀਡੀਓ ਲੈ ਲਓ ਮੇਰੇ ਤੋਂ ਆ ਕੇ।
ਠੀਕ ਆ।
ਜਿਹੜੀ ਜਿਹੜੀ ਖਾਂਦੀ ਨਾ ਹੋਵੇ, ਪੀਂਦੀ ਨਾ ਹੋਵੇ, ਕੁਝ ਵੀ ਕਰਦੀ ਹੋਵੇ, ਖੁੱਲੀ ਛੱਡ ਲਿਓ ਉਹਨੂੰ, ਬੱਚਿਆਂ ਵਾਂਗੂ ਪਾਲੀ ਹੈ।
ਠੀਕ ਆ। ਇਹਦਾ
ਇੰਨਾ ਇੰਨਾ ਕੈਸਟਰੋ ਬੁੱਲ ਦੀ ਇੱਕ ਗੱਲ ਆ, ਜਿਹੜਾ ਇਹਦਾ ਜਨਮ ਡੇਟ, ਠੀਕ ਹੈ, ਕਿੰਨਾ ਦੁੱਧ ਪੀਤਾ, ਕਿੰਨੀ ਕੁ ਜਿਹੜਾ ਫੀਡ ਖਾਧੀ, ਸਾਰੇ ਕੁਝ ਦੀ ਮੈਂ ਕਹਿੰਦਾ ਯਾਰ ਜਿਹੜੀ ਕੁਝ ਤੁਹਾਡੀ ਮਨ ਕਰੇ ਬੰਦੇ ਦਾ ਲੈਣ ਦਾ ਚਾਹ ਹੋਵੇ, ਜਿਹੜੇ ਨੇ ਬਰੀਡ ਦੇ ਕੰਮ ਕਰਨਾ ਸਹੀ ਜੈਨੂਅਨ ਦੇ ਵਿੱਚ ਬਰੀਡ ਦੇ ਕੰਮ ਕਰਨਾ, ਉਹਨਾਂ ਵਾਸਤੇ ਤੋਹਫੇ ਅੱਜ।
ਤੋਹਫੇ ਆ, ਸਹੀ ਗੱਲ ਆ।
ਠੀਕ ਹੈ। ਇਹ ਬੱਚੀ ਤੁਸੀਂ ਹੁਣ ਕੁਆਲਿਟੀ ਦੇਖੋ, ਪਿੰਕ ਨੋਜ਼ ਹੈ ਇਹਦੀ, ਠੀਕ ਹੈ। ਇਹ ਮੈਂ ਜਨਮ ਤੋਂ ਲੈ ਕੇ ਬੱਚੀ ਪਾਲੀ ਵੀ ਹੈ ਇਹ ਆਪਣੀ।
ਠੀਕ।
ਅੱਜ ਚਲੋ ਮੰਨ ਲਾ ਕਈ ਵਾਰੀ ਕਿਸੇ ਬੰਦੇ ਦੀਆਂ 100 ਮਜਬੂਰੀਆਂ ਹੋ ਜਾਂਦੀਆਂ, ਆਪਾਂ ਮੈਂ ਨਹੀਂ ਗੱਲ ਕਰਦਾ।
ਉਹ ਲੱਦ ਪਲੱਦ 100 ਕਰਨਾ ਹੀ ਪੈਂਦਾ।
ਹਾਂ, ਕਿਉਂਕਿ ਦੇਖੋ ਵੀਰੇ ਕਾਰੋਬਾਰ ਕਰਦੇ ਆ, ਕਈ ਵਾਰੀ ਮੰਨ ਲਓ ਕਿ ਠਾਂ ਵੀ ਹੋ ਜਾਂਦਾ ਆਪਾਂ ਨੂੰ, ਤਾਂ ਕਰਕੇ ਥੋੜੀ ਕਈ ਵਾਰੀ ਮਜਬੂਰੀ ਕਰਕੇ ਮੈਨੂੰ ਵੱਛੀ ਵੇਚਣੀ ਪੈ ਰਹੀ ਹੈ।
ਕਾਰੋਬਾਰ ਕਰਨਾ ਤਾਂ ਵੀ ਹੋ ਜਾਂਦਾ, ਠਾਂ ਵੀ ਹੋ ਜਾਂਦਾ। ਚਲੋ 100 ਉਹ ਤਾਂ ਵੱਖਰੀ ਗੱਲ ਆ, ਪਰ ਹੂੰ ਹੂੰ ਹੂੰ
ਹਾਂ, ਉਹ ਵਪਾਰ ਆ ਆਪਣਾ, ਠੀਕ ਹੈ, ਉਹ ਵਪਾਰ ਆ, ਉਹ ਵਪਾਰ ਦੇ ਵਿੱਚ ਤਾਂ ਸਾਰਾ ਕੁਝ ਚੱਲਦਾ ਆ, ਪਰ ਆਪਣੀ ਵੱਛੀ ਜੈਨੂਅਨ ਮੈਂ ਗਰੰਟੀ ਲੈਣਾ ਜਿਹੜੀ ਮਰਜ਼ੀ ਸ਼ਹਿ ਦੀ।
ਹੂੰ
ਆਪਣੇ ਕੋਲੇ ਆ ਕੇ ਬੰਦਾ ਕਹਦੇ ਵੀ ਤੇਰੀ ਵੱਛੀ ਦੇ ਵਿੱਚ ਆਹ ਖੋਟ ਆ,
ਹੂੰ
ਇਸ ਗੱਲ ਦੀ ਆਪਣੀ ਗਰੰਟੀ ਹੈ।
ਹੂੰ ਇਹਦੀ ਕੀਮਤ ਫਿਰ ਕੀ ਰਹਿਣ ਵਾਲੀ ਆ?
ਇਹਦੀ ਕੀਮਤ ਵੀ ਫੋਨ ਤੇ ਕਰਾਂਗੇ।
ਫੋਨ ਤੇ ਕਰਾਂਗੇ। ਠੀਕ ਆ।
ਹਾਂ, ਇਹਦੀ ਮੈਂ
ਜੇ ਬਾਈ ਇਕੱਠੇ ਨਗ ਲੈ ਜੇ ਹੋ ਜੂ ਮਾਣ ਤਾਣ ਜ਼ਿਆਦਾ ਪੂਰਾ?
ਹਾਂ ਇਕੱਠੇ ਨਗ ਲਊਗਾ ਤੇ ਵੀਰੇ ਹੁਣ ਉਹੋ ਜਿਹਾ ਕਰਾਂਗੇ, ਕੋਈ ਗੱਲ ਨਹੀਂ, ਮਾਣ ਤਾਣ ਜ਼ਰੂਰ, ਕਿਉਂਕਿ ਦੇਖੋ ਚੀਜ਼ਾਂ ਚੰਗੀਆਂ, ਉਹੋ ਜਿਹੀ ਕੀਮਤ ਰਹਿਣ ਵਾਲੀ ਆ, ਠੀਕ ਹੈ।
ਹੂੰ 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 ਠੀਕ ਆ।
ਕੁਆਲਿਟੀ, ਬਰੀਡ ਕੁਆਲਿਟੀ ਤੁਸੀਂ ਦੇਖ ਲਿਓ ਆਪਦੇ ਜਿਹੜੀ ਜਿਹੜੀ ਮਰਜ਼ੀ ਦਾ, ਆਪਦੀ ਸ਼ੈ ਜਿਹੜੀ ਮਰਜ਼ੀ ਆਪਣੇ।
ਹੂੰ
ਉਹ ਦੇਖੋ ਬੱਚੇ ਕਿੰਨੇ ਸੋਹਣੇ ਸੋਹਣੇ ਬੱਚੇ ਖੜੇ ਉਧਰ ਵੀ।
ਹੂੰ ਇਹ ਲੈ ਚੱਲੀ ਵੀਰੇ।
ਇਹ ਤਾਂ ਕੋਈ ਗੱਲ ਨੀ, ਇਹ ਤਾਂ ਆਪ ਹੀ ਵਗ ਜੂ ਜੀ, ਇਹ ਤਾਂ ਆਪ ਹੀ ਕਿਤੇ, ਇਹ ਤਾਂ ਖੁੱਲ੍ਹੀ ਹੀ ਰਹਿੰਦੀ ਆ ਬਾਈ ਇਹ ਮੇਰੇ ਕੋਲ ਇੱਥੇ,
ਠੀਕ ਆ। ਬਾਕੀ ਜਿਹੜੀ ਗੱਲ ਆਪਾਂ ਵੀਡੀਓ 'ਚ ਕਹੀ ਆ ਉਹਦੇ ਜ਼ਿੰਮੇਵਾਰ ਆ, ਚਾਹੇ ਇੱਥੇ ਆ ਕੇ ਚੈੱਕ ਕਰ ਲੇ, ਚਾਹੇ ਕੋਈ ਫੋਨ ਤੇ ਲੈ ਲੇ, ਚਾਹੇ ਕੋਈ ਪਾਰਖੂ ਬੰਦਾ ਲੈ ਆਵੇ।
ਤੇ ਭਾਵੇਂ ਫੋਨ ਤੇ ਲੈ ਲੇ, ਜਿਹੜਾ ਮਰਜ਼ੀ ਲਿਆਵੇ।
ਹੂੰ
ਬਰੀਡ ਦੇ ਵਿੱਚ ਜੇ ਚਾਰੇ ਵੱਛੀਆਂ ਦੇ ਵਿੱਚ ਗੱਬਣਾ ਦੀ, ਠੀਕ ਹੈ, ਸਾਰੇ ਗਾਛੀ ਦੀ ਆਪਣੀ ਗਰੰਟੀ ਹੈ।
ਹੂੰ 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 ਠੀਕ ਆ।
ਆਹ ਡੋਜ਼ੋਂਗ ਤੋਂ ਗੱਬਣਾ, ਇਹਦਾ ਮੈਂ ਤੁਹਾਨੂੰ ਬੰਦੇ ਤੋਂ ਮੈਂ ਰਿਕਾਰਡ ਲੈ ਕੇ ਦੂੰਗਾ, ਠੀਕ ਹੈ।
ਰਿਕਾਰਡ ਲੈ ਕੇ ਦੇ ਦਾਂਗੇ। ਠੀਕ ਹੈ।
ਹੈਗਾ ਇਹਦਾ, ਐ ਨਹੀਂ ਵੀ ਹੈ ਨਹੀਂ ਇਹਦਾ, ਹੈ ਨਹੀਂ ਹੈਗਾ ਇਹਦਾ।
ਬਾਅਦ ਚ ਕਹਿ ਦਾਂਗੇ ਬਈ ਹੈ ਨਹੀਂ ਗਾ। ਠੀਕ ਆ।
ਆਹ ਡੋਜ਼ੋਂਗ ਸੈਕਸਡ ਸੀਮਨ ਤੋਂ ਗੱਬਣਾ, ਮੈਨੂੰ ਪ੍ਰੋਨਾਊਨ ਨਹੀਂ ਕਰਨਾ ਪੈ ਰਿਹਾ ਸਹੀ, ਮੈਂ ਤੁਹਾਨੂੰ ਦੱਸ ਦੂੰ ਸਪੈਲਿੰਗ, ਹਾਂ ਸਪੈਲਿੰਗ ਲਿਖ ਕੇ ਦੇ ਦੂੰ ਮੈਂ ਤੁਹਾਨੂੰ।
ਹੂੰ ਹੂੰ ਉਹ ਕੋਈ ਸਟਰੋ ਵਗੈਰਾ ਦੇ ਦਾਂਗੇ। ਸਟਰੋ। ਠੀਕ
ਆਹ ABS striker ਦੀ, ਆਹ ਕੈਸਟਰੋ 423 ਬੋਲਦੀ ਆ।
ਠੀਕ ਹੈ। ਯਾਨੀ ਪ੍ਰੋਪਰ ਰਿਕਾਰਡ ਵਾਲੀਆਂ ਵਹਿੜਾਂ ਨੇ, ਕੋਈ ਕਹਿਣ ਦੀ ਗੱਲ ਨਹੀਂ। ਬਾਕੀ ਵੀਰੇ ਜਿਹੜੇ ਬੰਦੇ ਨਾ ਬਰੀਡਰ ਹੋਣਗੇ, ਉਹਨਾਂ ਦਾ ਤਜਰਬਾ ਬਹੁਤ, ਉਹਨਾਂ ਨੂੰ ਦੱਸਣ ਦੀ ਲੋੜ ਉਹਨਾਂ ਦੀ ਅੱਖ ਹੀ ਪਾਰਖੂ ਆ।
ਲੋੜ ਜਿਹੜੇ ਹੁਣ ਵੀਰੇ ਹੁਣ ਹਾਂ, ਦੇਖੋ ਪਤਾ ਕੀ ਗੱਲ ਹੈ ਵੀਰੇ, ਕਈ ਨਾ ਹੁਣ ਵੀਰ ਕਹਿ ਦਿੰਦੇ ਆ ਯਾਰ ਵੀਰੇ ਵੱਛੀ ਹੁਣ ਅਸੀਂ ਲੈਣੀ ਆ। ਹੁਣ ਚੰਗੀ ਵੱਛੀ ਦੇ ਵੀਰੇ ਚੰਗੀ ਕੀਮਤ ਤੇ ਵੱਛੀ ਮਿਲਦੀ ਆ, ਹੁਣ ਤਾਂ ਤੁਹਾਨੂੰ ਵੀ ਪਤਾ ਹੀ, ਸਾਰਿਆਂ ਨੂੰ ਹੀ ਪਤਾ।
ਵੱਛੀ ਤਾਂ ਬਾਈ 2000 ਦੀ ਵੀ ਪਈ, 2 ਲੱਖ ਦੀ ਵੀ ਪਈ ਆ।
2 ਲੱਖ ਦੀ ਵੀ ਪਈ ਆ। ਆਪਾਂ 35
ਉਹ ਆਪਾਂ ਬਜਟ ਵੇਖਣਾ ਬਈ ਆਪਾਂ ਕਿੰਨੇ ਲਾਉਣੇ ਆ।
ਆਪਾਂ ਕਿੰਨੇ ਕੁ ਲਾਉਣੇ ਆ? ਦੇਖੋ ਚੰਗੀ ਆਉਣਾ ਹੈ ਵੀ ਹੁਣ ਲੱਖ 1.5 ਲੱਖ ਰੁਪਏ ਦੀ ਤਿਆਰ ਕਰਕੇ ਵੇਚਣੀ ਆ, 1.5 2 ਲੱਖ ਰੁਪਏ ਦੀ ਤਿਆਰ ਕਰਕੇ ਵੇਚਣੀ ਆ, ਫਿਰ ਉਹੋ ਜਿਹਾ ਬਜਟ ਹੋ ਜਾਂਦਾ।
ਫਿਰ ਉਹੋ ਜਿਹਾ ਬਜਟ ਹੋਏ, ਫਿਰ ਉਹੋ ਜਿਹਾ।
ਜੇ ਮੰਨ ਲਓ ਲੱਖ ਤੋਂ ਅੰਦਰ ਰਹਿਣਾ, ਫਿਰ ਉਹੋ ਜਿਹੀਆਂ ਵੱਛੀਆਂ ਆ ਜਾਂਦੀਆਂ।
ਚਲੋ ਹਰੇਕ ਵੀਰ ਦਾ ਬਜਟ ਆ, ਬਾਕੀ ਵੀਡੀਓ ਨੂੰ ਐਂਡ ਤੱਕ ਦੇਖਿਓ।
ਆਪਾਂ ਨੂੰ ਗੁੱਸਾ ਕੋਈ ਨਹੀਂ ਹੁੰਦਾ ਵੀ ਵੀਰੇ ਤੁਸੀਂ ਆਪ ਆਪਣੇ ਗ੍ਰਾਹਕ ਲਾਓ ਤੁਸੀਂ ਪੈਸੇ, ਪਰ ਜਿਹੜੀ ਮੰਨ ਲਓ ਚੀਜ਼ ਆ ਆਪਣੀ ਕੀਮਤ, ਇਹ ਕੀਮਤ ਦੇ ਨਾਲ ਹੀ ਮਿਲਣੀਆਂ।
ਹੂੰ ਹੂੰ ਹੂੰ
ਗੁੱਸਾ ਕੋਈ ਨਹੀਂ, ਲਾਓ ਫੋਨ, ਕੋਈ ਚੱਕਰ ਨਹੀਂ ਹੈ, ਮੇਰੇ ਕੋਲ ਲਾਉਂਦੇ ਵੀ ਆ ਵੀਰ ਕੋਈ ਵੀ ਫੋਨ।
ਹੂੰ ਠੀਕ ਆ। ਹੂੰ, ਸਹੀ ਗੱਲ ਬਈ। ਚਲੋ ਹਰੇਕ ਦੇ ਆਪ ਦੀ ਸਮਝ ਹੁੰਦੀ ਆ ਹਨਾ।
ਹੂੰ।
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਧੰਨਵਾਦ।